ਦਿਨ ਰਾਤ ਦਾ ਫਰਕ ਹੈ। ਉਹਨਾਂ ਦੀ ਰਾਜਨੀਤੀ 'ਚ ਦੁਸ਼ਮਣ ਕੋਈ ਨਹੀਂ ਸੀ, ਭਲਾਈ ਵਾਸਤੇ ਸੋਚਣਾ ਸੀ, ਮਿਹਨਤ ਕਰਨੀ ਸੀ ਔਰ ਕਿਸੇ ਸੰਘਰਸ਼ ਤੋਂ ਡਰਨਾ ਨਹੀਂ ਸੀ। ਇਹ ਉਹਨਾਂ ਦੀ ਜ਼ਿੰਦਗੀ ਦੇ ਗੁਣ ਸੀ। ਅੱਜ ਅਸੀਂ ਲਾਲਚ 'ਚ, ਨਿੱਜੀ ਗੱਲਾਂ 'ਚ ਪੈ ਗਏ ਹਾਂ, ਜਿਹੜੀ ਕਿ ਉਹਨਾਂ ਦੇ ਨੇੜੇ ਤੇੜੇ ਨਹੀਂ ਸੀ। ਇਸ ਕਰਕੇ ਉਹਨਾਂ ਵਰਗਾ ਇਨਸਾਨ ਬਣਨਾ ਬੜਾ ਔਖਾ ਹੈ। ਸੋ ਤਾਂ ਗੁਰੂ ਕਿਰਪਾ ਹੀ ਕਰੇ ਕਿ ਉਹਨਾਂ ਦੀ ਸੋਚ ਅਗਲੀ ਪੀੜ੍ਹੀ 'ਚ ਆਵੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਪੰਜਾਬ ਦੇ ਰਹੇ, ਹਰੇਕ ਵਰਗ ਦੇ ਦਿਲਾਂ ਦੇ ਵਿੱਚ ਸਮਾਏ ਹੋਏ ਸੀ, ਚਾਹੇ ਕੋਈ ਗਰੀਬ ਆ, ਅਮੀਰ ਹੈ, ਹਿੰਦੂ ਹੈ, ਕ੍ਰਿਸਚਨ ਹੈ, ਈਸਾਈ ਹੈ, ਕੋਈ ਵੀ ਜਾਤੀ ਹੈ, ਸਾਰੇ ਕਹਿੰਦੇ ਸੀ ਵੀ ਸਾਡਾ ਬਾਦਲ ਹੈ, ਸਾਡਾ ਬਾਦਲ ਹੈ। ਹੁਣ ਜਦੋਂ ਮੈਂ ਪਹਿਲੀ ਵਾਰੀ ਐਮਐਲਏ ਬਣਿਆ ਤਾਂ ਉਹਨਾਂ ਨੇ ਮੈਨੂੰ ਤਿੰਨ ਗੱਲਾਂ ਕਹੀਆਂ। ਇੱਕ ਤਾਂ ਇਹ ਕਿ ਟਾਈਮ ਦੇ ਕੇ ਕਿਸੇ ਨੂੰ ਲੇਟ ਨਹੀਂ ਹੋਣਾ। ਦੂਸਰਾ, ਓਨੀ ਗੱਲ ਕਰੋ ਜਿੰਨੀ ਤੁਸੀਂ ਪੂਰੀ ਕਰ ਸਕਦੇ। ਤੀਸਰਾ, ਆਪਦੇ ਆਪ ਨੂੰ ਧੋਖਾ ਨਾ ਦਿਓ, ਕਦੇ ਓਵਰ ਕੌਨਫੀਡੈਂਟ ਨਾ ਹੋਵੋ, ਮਿਹਨਤ ਕਰੋ ਔਰ ਆਪਦੇ ਆਪ ਨੂੰ ਕਮਜ਼ੋਰ ਹੀ ਸਮਝੋ, ਤਾਂ ਤੁਸੀਂ ਕਾਮਯਾਬ ਹੋਵੋਗੇ।
ਜੀ ਦੇਖੋ, ਬਾਦਲ ਸਾਹਿਬ ਦੇ ਕੰਮ ਕਰਨ ਦੇ ਸਟਾਈਲ 'ਚ ਸਭ ਤੋਂ ਵੱਡਾ ਫਰਕ ਇਹ ਸੀ ਕਿ ਉਹ ਵਿਰੋਧੀ ਨੂੰ ਵੀ ਆਪਣਾ ਸਮਝਦੇ ਸੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਅੱਜ ਨਹੀਂ ਲੱਭਣਾ, ਕਿਉਂਕਿ ਜੋ ਸ਼ਖਸੀਅਤ ਉਹਨਾਂ ਦੀ ਸੀ ਨਾ, ਅੱਜ ਉਸ ਕੱਦ ਦਾ ਪੋਲੀਟੀਕਲ ਬੰਦਾ ਅਵੇਲੇਬਲ ਹੀ ਨਹੀਂ ਗਾ, ਇਹ ਸੂਬੇ 'ਚ ਨਹੀਂ, ਮੁਲਕ 'ਚ ਨਹੀਂ। ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਦ ਵੀ ਉਹਨਾਂ ਨੂੰ ਕੋਈ ਮਿਲਦਾ ਸੀ ਉਹਨੂੰ ਓਪਰਾ ਨਹੀਂ ਸੀ ਲੱਗਦਾ, ਭਾਵੇਂ ਪਹਿਲੀ ਵਾਰ ਵੀ ਮਿਲਦਾ ਸੀਗਾ। ਮੈਂ ਉਹਨਾਂ ਦੀ ਇੱਕ ਗੱਲ, ਸਭ ਤੋਂ ਵੱਡੀ ਗੱਲ ਸਿੱਖੀ ਸੀ, ਉਹ ਕਹਿੰਦੇ ਗਰੇਵਾਲ ਸਾਹਿਬ ਅੱਜ ਕੱਲ੍ਹ ਰਾਜਨੀਤੀ ਨੂੰ ਜਾਤੀ ਵਿਰੋਧ ਵਰਤਦੇ, ਮੈਂ ਕਦੇ ਨਹੀਂ ਵਰਤਿਆ, ਕਦੇ ਨਹੀਂ ਵਰਤਿਆ।
ਜਿਹੜੇ ਵੱਡੇ ਗੁਣ ਸੀ ਬਾਦਲ ਸਾਹਿਬ ਦੇ ਜ਼ਿੰਦਗੀ ਦੇ ਵਿੱਚ ਕਿ ਸਾਰਾ ਉਹਨਾਂ ਨਾਲ ਜਨਤਕ ਜੀਵਨ ਜਿਹੜਾ ਲੋਕ ਸੇਵਾ ਨੂੰ ਸਮਰਪਿਤ ਰਿਹਾ, ਕਿਉਂਕਿ ਜੋ ਉਹਨਾਂ ਦੀ ਕਿਸਾਨੀ ਵਾਸਤੇ ਸੀ, ਦਲਿਤ ਵਰਗ ਵਾਸਤੇ ਸੀ, ਇਨਫਰਾਸਟ੍ਰਕਚਰ ਵਾਸਤੇ ਸੀ, ਔਰ ਜੋ ਸਾਰੇ ਧਰਮਾਂ ਨੂੰ ਨਾਲ ਲੈ ਕੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕਾਇਮ ਕਰਨ ਦੇ ਵਿੱਚ ਉਹਨਾਂ ਦਾ ਯੋਗਦਾਨ ਸੀ, ਅੱਜ ਦੁਨੀਆ ਉਹਨਾਂ ਨੂੰ ਯਾਦ ਕਰਦੀ।
ਇੱਕ ਸ਼ਾਇਰ ਨੇ ਲਿਖਿਆ ਸੀ, ਕਦੇ ਕਦੇ ਰੱਬ ਪੈਦਾ ਕਰਦਾ ਬਾਦਲ ਜਿਹੇ ਇਨਸਾਨ। ਅੱਜ ਤੁਸੀਂ ਦੇਖ ਰਹੇ ਹੋ ਕਿ ਸਰਦਾਰ ਬਾਦਲ ਦੇ ਜਾਣ ਨੂੰ ਕਿਵੇਂ ਲੋਕ ਮਿਸ ਕਰ ਰਹੇ ਆ ਔਰ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਆ, ਉਹਨਾਂ ਦੀ ਘਾਟ ਮਹਿਸੂਸ ਕਰ ਰਹੇ ਆ। ਔਰ ਅੱਜ ਲੋਕ ਚਾਹ ਰਹੇ ਨੇ ਕਿ ਉਹਨਾਂ ਨੂੰ ਇਸ ਮਿੱਟੀ ਤੋਂ ਜਿੱਥੇ ਉੱਥੇ ਉਹਨਾਂ ਦਾ ਸੰਸਕਾਰ ਹੋਇਆ, ਅਸੀਂ ਸਾਨੂੰ ਇੱਥੋਂ ਦੇਖਦਿਆਂ ਹੀ ਸਾਨੂੰ ਬਾਦਲ ਸਾਹਿਬ ਨਜ਼ਰ ਆਉਣ। ਮੈਨੂੰ ਸਿਆਸਤ 'ਚ ਲੈ ਕੇ ਆਉਣ ਵਾਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਮੈਨੂੰ ਜਿੱਦਣ ਉਹ ਗਏ ਆ, ਮੈਨੂੰ ਐਂ ਲੱਗਦਾ ਸੀ ਅੱਜ ਮੇਰਾ ਅਸਲ ਬਾਪ ਗਿਆ, ਕਿਉਂਕਿ ਜਿੰਨਾ ਸਨੇਹ ਮੇਰਾ ਉਹਨਾਂ ਨਾਲ ਸੀ ਔਰ ਉਹਨਾਂ ਦਾ ਮੇਰੇ ਨਾਲ ਪਿਆਰ ਸੀ, ਉਹ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਅੱਜ ਵੀ ਅੱਖਾਂ 'ਚ ਪਾਣੀ ਹੈ।
ਜੋ ਬਾਦਲ ਸਾਹਿਬ ਨੇ ਸਰਬੱਤ ਦੇ ਭਲੇ ਦੀ ਹਮੇਸ਼ਾ ਗੱਲ ਕੀਤੀ, ਗੁਰੂ ਸਾਹਿਬ ਵੱਲੋਂ ਜੋ ਦਰਸਾਇਆ ਹੋਇਆ ਰਸਤਾ, ਅੱਜ ਉਹ ਗੱਲਾਂ ਬੜੀਆਂ ਰੈਲੇਵੈਂਟ ਹੋ ਰਹੀਆਂ। ਸੋ ਬਾਦਲ ਸਾਹਿਬ ਦੀ ਜ਼ਿੰਦਗੀ ਦੀ ਇੱਕ ਇੱਕ ਪੰਨਾ ਹੈ ਜਿਹੜਾ, ਉਸ ਉਹਦੇ 'ਚ ਬੜਾ ਕੁਝ ਸਿੱਖਣ। ਰਾਜਨੀਤੀ ਉਹੀ ਹੁੰਦੀ ਹੈ, ਬੰਦਿਆਂ ਦੇ ਕਿਰਦਾਰਾਂ 'ਚ ਫਰਕ ਪੈ ਗਿਆ, ਰਾਜਨੀਤੀ ਕਦੇ ਫਰਕ ਨਹੀਂ।
ਬਾਦਲ ਸਾਹਿਬ ਦਾ ਇੱਕ ਬੜਾ ਲੰਮਾ ਸਿਆਸੀ ਤਜਰਬਾ ਸੀ।
ਜ਼ਿਮੀਂਦਾਰੇ ਨਾਲ ਜੁੜੇ ਹੋਏ ਸੀਗੇ ਤੇ ਬੜੇ ਛੋਟੇ ਲੈਵਲ ਤੋਂ, ਜੇ ਕਹੀਏ ਵੀ ਪੰਚਾਇਤ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਪਹੁੰਚਣਾ ਇੱਕ ਬੜੀ ਵੱਡੀ ਗੱਲ ਸੀ। ਮੈਨੂੰ ਯਾਦ ਆ, ਅਸੀਂ ਚੰਡੀਗੜ੍ਹ ਪੜ੍ਹਦੇ ਹੁੰਦੇ ਸੀ ਤੇ ਮੁਕਤਸਰ ਦੀ ਰੈਲੀ ਸੀਗੀ ਤੇ ਮੈਨੂੰ ਯਾਦ ਆ ਸੈਂਟਰ ਦੇ ਵਜ਼ੀਰ ਵੀ ਆਏ ਹੋਏ ਸੀ ਤੇ ਅਸੀਂ ਨਾ ਦਰੀਆਂ ਵਿਛਾਈ ਜਾਂਦੇ ਸੀ ਤੇ ਦਰੀਆਂ ਦੁਰੀਆਂ ਵਿਛਾ ਕੇ ਅਸੀਂ ਪੱਟੀਆਂ ਪੁੱਟੀਆਂ ਵੰਡਣ ਲੱਗ ਪਏ। ਤੇ ਜਦੋਂ ਜਾਣ ਲੱਗੇ ਤੇ ਬਾਦਲ ਸਾਹਿਬ ਕਹਿੰਦੇ, ਕਾਕਾ ਪੜ੍ਹ ਰਹੇ ਹੋ ਜੀ? ਅਸੀਂ ਕਿਹਾ ਹਾਂਜੀ। ਪੜ੍ਹ ਪੁੜ੍ਹ ਲਓ ਯਾਰ, ਅਫਸਰ ਬਣ ਜਾਓਗੇ। ਤੇ ਮੈਂ ਕਿਹਾ ਨਹੀਂ ਬਾਦਲ ਸਾਹਿਬ, ਅਫਸਰ ਤਾਂ ਨਹੀਂ ਜੀ, ਐਮ ਐਲ ਏ ਬਣਨਾ। ਤੇ ਮੈਨੂੰ ਹੱਸ ਕੇ ਜੱਫੀ ਪਾ ਲਈ, ਕਹਿੰਦੇ ਕਾਕਾ ਜੇ ਐਮ ਐਲ ਏ ਬਣਨਾ ਨਾ ਤਾਂ ਫਿਰ ਚੌਵੀ ਇੰਟੂ ਸੱਤ, ਚੌਵੀ ਘੰਟੇ ਸੰਗਤ ਨੂੰ ਦੇਣੇ ਪੈਣੇ। ਉਹ ਗੱਲ ਮੈਨੂੰ ਅੱਜ ਯਾਦ ਆ ਤੇ ਉਸ ਗੱਲ ਤੇ ਰਹੇ ਆ ਤੇ ਬਾਬਾ ਜੀ ਦੀ ਕਿਰਪਾ ਨਾਲ ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ, ਬਾਦਲ ਸਾਹਿਬ ਦੇ ਆਸ਼ੀਰਵਾਦ ਨਾਲ ਐਮ ਐਲ ਏ ਬਣੇ।
ਮੇਰੇ ਕੋਲ ਮਹਿਕਮਾ ਸੀਗਾ ਉਹ ਯਾਦਗਾਰਾਂ ਬਣਾਉਣਾ, ਜਿਹੜੀ ਯਾਦਗਾਰਾਂ ਬਣੀਆਂ ਜਿੰਨੀਆਂ, ਤੇ ਉਸ ਵੇਲੇ ਆਹੋ ਤੇ ਉਸ ਵੇਲੇ ਉਹ ਮੈਨੂੰ ਕਹਿੰਦੇ ਸੀ ਵੀ ਤੁਸੀਂ ਸਵੇਰੇ ਬ੍ਰੇਕਫਾਸਟ ਤੇ ਆਇਆ ਕਰਨਾ ਤੇ ਆਪਾਂ ਉਹਦੇ ਲਈ ਜੋ ਵੀ ਵਿਉਂਤਬੰਦੀ ਕਰਨੀ ਆ, ਜੋ ਵੀ ਬਣਾਉਣਾ, ਉਹ ਆਪਾਂ ਤਿਆਰ ਕਰਾਂਗੇ। ਹਰ ਮੈਂ ਜਦੋਂ ਵੀ ਉੱਥੇ ਹੁੰਦਾ ਸੀਗਾ ਤੇ ਬ੍ਰੇਕਫਾਸਟ ਤੇ ਬਹਿ ਕੇ ਅਸੀਂ ਸਾਰੀਆਂ ਵਿਚਾਰਾਂ ਗਏ, ਉਹ ਹਮੇਸ਼ਾ ਯਾਦ ਰਹਿੰਦੀਆਂ ਨੇ।
ਹਾਂਜੀ, ਮੈਂ ਸਾਰੀ ਸੰਗਤਾਂ ਦਾ ਸ਼ੁਕਰਾਨਾ ਕਰਦੀ ਹਾਂ ਜੀ, ਬਹੁਤ ਧੰਨਵਾਦ।